ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਕੋਟਾ ਰਾਜਸਥਾਨ ਦੇ ਸਫ਼ਰ ਤੋਂ ਬਾਅਦ ਆਪਾਂ ਕੋਈ ਹੋਰ ਸਫ਼ਰ ਨਹੀਂ ਸੀ ਲਾਇਆ, ਤੇ ਹੁਣ ਆਪਾਂ ਇੱਕ ਛੋਟਾ ਜਿਹਾ ਸਫ਼ਰ ਲਾਉਣ ਜਾ ਰਹੇ ਹਾਂ uttarakhand ਦਾ। Uttarakhand ਦੇ ਕੁਝ ਆਫ ਬੀਟ ਜਗ੍ਹਾਵਾਂ, ਕਿਉਂਕਿ ਮੇਰੀ ਸਾਰੇ ਸਫ਼ਰਾਂ ਦੇ ਨਾਲ ਨਾਲ ਇਹ ਵੀ ਇੱਛਾ ਹੁੰਦੀ ਆ ਕਿ ਸਫ਼ਰਾਂ ਦੇ ਨਾਲ ਨਾਲ ਕੁਛ ਇਹੋ ਜਿਹੀਆਂ ਜਗ੍ਹਾ ਵੀ ਆਪਾਂ ਐਕਸਪਲੋਰ ਕਰੀਏ, ਕਿਉਂਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਜਿਹੜੇ ਛੁੱਟੀਆਂ ਦੌਰਾਨ ਥੋੜ੍ਹੇ ਦਿਨਾਂ ਦਾ ਟੂਰ ਲਾਉਣਾ ਚਾਹੁੰਦੇ ਹੁੰਦੇ ਆ, ਅਤੇ ਉਹ ਹਮੇਸ਼ਾ ਬਹੁਤ ਸਾਰੇ ਦੋਸਤ ਫੋਨ ਫਾਨ ਵੀ ਕਰਦੇ ਰਹਿੰਦੇ ਆ ਕਿ ਵੀ ਅਸੀਂ ਕਿੱਥੇ ਜਾਈਏ। ਤਾਂ ਇਹਨਾਂ ਵੀਡੀਓ ਦੇ ਥਰੂ ਕੁਛ ਇਹੋ ਜਿਹੀਆਂ ਆਫ ਬੀਟ ਜਗ੍ਹਾ ਆਪਾਂ ਲੱਭ ਕੇ ਲਿਆਉਣੇ ਆ, ਜਿਹੜੀਆਂ 2-3 ਦਿਨ ਲਈ ਪਰਿਵਾਰ ਸਮੇਤ ਇਕਾਂਤ ਜਗ੍ਹਾ ਅਤੇ ਖੂਬਸੂਰਤ ਜਗ੍ਹਾ ਘੁੰਮਣ ਲਈ ਹੋਣ। ਅਤੇ ਉਸੇ ਕੜੀ ਤਹਿਤ ਆਪਾਂ ਅੱਜ uttarakhand ਦੀ ਇੱਕ ਬਹੁਤ ਹੀ ਖੂਬਸੂਰਤ ਜਗ੍ਹਾ ਹੈਗੀ ਆ ਰਾਤੂ ਕੀ ਬੇਲੀ। ਇਹ mussoorie ਤੋਂ ਸਾਈਡ ਨੂੰ ਆ, ਲੋਕ ਤਕਰੀਬਨ mussoorie ਨੂੰ ਤੋਂ ਜਾਣਦੇ ਆ, mussoorie ਘੁੰਮ ਕੇ ਆ ਜਾਂਦੇ ਆ, ਪਰ mussoorie ਦੇ ਆਲੇ ਦੁਆਲੇ 40-50 ਕਿਲੋਮੀਟਰ ਦੇ ਘੇਰੇ ਦੇ ਵਿੱਚ ਬਹੁਤ ਖੂਬਸੂਰਤ ਪਿੰਡ ਹੈਗੇ ਆ, ਬਹੁਤ ਸੋਹਣੀਆਂ ਵੈਲੀਆਂ ਹੈਗੀਆਂ, ਵਾਦੀਆਂ ਹੈਗੀਆਂ, ਜਿਹੜੀਆਂ ਐਕਸਪਲੋਰ ਕੀਤੀਆਂ ਜਾ ਸਕਦੀਆਂ। ਅਤੇ ਇਸ ਟੂਰ ਦੇ ਵਿੱਚ ਆਪਾਂ ਰਾਤੂ ਕੀ ਬੇਲੀ ਅਤੇ ਉਹਦੇ ਆਲੇ ਦੁਆਲੇ ਦਾ ਜਿਹੜਾ ਮਾਹੌਲ ਆਪਾਂ ਐਕਸਪਲੋਰ ਕਰਾਂਗੇ। ਅਤੇ ਸਾਰੇ ਸਫ਼ਰ ਦਾ ਆਨੰਦ ਮਾਣਨ ਲਈ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਪਰ ਜਿਹੜੇ ਵੀ ਦੋਸਤ ਚੈਨਲ 'ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਿਆਰੀ ਆਪਣੀ ਹੋ ਗਈ ਆ, ਤੁਹਾਨੂੰ ਦਿਖਾ ਦਿੰਦਾ। ਇਸ ਵਾਰ ਆਪਾਂ ਬੈਗ ਆ ਜਿਹੜਾ ਛੋਟਾ ਲੈ ਕੇ ਜਾ ਰਹੇ ਹਾਂ, ਕਿਉਂਕਿ ਥੋੜ੍ਹੇ ਦਿਨ ਲਾਉਣੇ ਆ ਅਤੇ ਥੋੜ੍ਹੇ ਕੱਪੜਿਆਂ ਦੀ ਜ਼ਰੂਰਤ ਆ। ਪੈਨੀਅਰ ਵਗੈਰਾ ਆਪਾਂ ਲਾਏ ਨਹੀਂ ਹੈ, ਅਤੇ ਉਹ ਆਪਾਂ ਅਗਲਾ ਇੱਕ ਵੱਡਾ ਟੂਰ ਆ ਜਿਹੜਾ ਆਪਾਂ ਉਲੀਕਿਆ ਹੋਇਆ ਕੋਸਟਲ ਰੋਡ ਦਮਨ ਤੋਂ ਗੋਆ ਤੱਕ ਦਾ, ਉਹ ਕਰਾਂਗੇ ਆਪਾਂ ਤਕਰੀਬਨ ਕੋਈ 10-12 ਸਤੰਬਰ ਤੋਂ ਬਾਅਦ ਉਹ ਸਫ਼ਰ ਵੀ ਆਪਣਾ ਸ਼ੁਰੂ ਹੋ ਜਾਊਗਾ। ਉਸ ਸਫ਼ਰਾਂ ਦੇ ਵਿੱਚ ਆਪਣੇ ਨਾਲ ਕੌਣ ਰਹਿੰਦਾ ਹੈ ਹਜੇ ਤੱਕ ਕੋਈ ਵੀ ਪੱਕਾ ਕਨਫਰਮ ਨਹੀਂ ਹੋਇਆ। ਹੋ ਸਕਦਾ ਕਿ ਮੈਨੂੰ ਇਕੱਲੇ ਨੂੰ ਜਾਣਾ ਪਵੇ, ਅਤੇ ਔਰ ਇਸ ਸਫ਼ਰ 'ਤੇ ਵੀ ਮੈਂ ਸੋਲੋ ਹੀ ਜਾ ਰਿਹਾ, ਇਕੱਲਾ ਹੀ ਜਾ ਰਿਹਾ। ਕੋਈ ਵੀ ਸੱਜਣ ਬੇਲੀ ਤਿਆਰ ਨਹੀਂ ਹੋਇਆ। ਤਿਆਰ ਕਰਦਿਆਂ ਕਰਦਿਆਂ ਅਸਲ ਵਿੱਚ ਮੈਂ ਲੇਟ ਹੋ ਗਿਆ, ਪਰ ਇਸ ਵਾਰ ਫਿਰ ਮੇਰਾ ਖੜ੍ਹੇ ਪੈਰੀ ਪ੍ਰੋਗਰਾਮ ਬਣ ਗਿਆ। ਅੱਜ ਸੁਬਾਹ ਹੀ ਪ੍ਰੋਗਰਾਮ ਬਣਿਆ ਕਿ ਚੱਲਿਆ ਜਾਵੇ। ਚੱਲਦੇ ਹਾਂ ਆਪਾਂ, ਬਾਕੀ ਦੀਆਂ ਗੱਲਾਂ ਹੋਣਗੀਆਂ ਰਸਤੇ ਦੇ ਵਿੱਚ। ਧੰਨਵਾਦ ਹੈ ਜੀ ਸਾਰਿਆਂ ਦਾ। ਇਹ ਆ ਜੀ ਆਪਣਾ ਘੋੜਾ, ਆਪਣੇ ਸਫ਼ਰਾਂ ਦਾ ਸਾਥੀ, ਅਤੇ ਆਪਣਾ ਜਿਹੜਾ ਪਹਿਲਾ ਘੋੜਾ ਇਹ ਵੀ ਖੜ੍ਹਾ, ਇਹਦੀ ਸਰਵਿਸ ਸੁਰਵਿਸ ਕਰਾਈ ਇੱਕ ਦਿਨ ਖੜ੍ਹੇ ਦੀ ਹੋਈ, ਧੋਤਾ ਧਾਤਾ ਇਹਨੂੰ ਆ ਕੇ ਹੁਣ ਪਾਲਿਸ਼ ਪੁਲਸ਼ ਮਾਰਾਂਗੇ ਇਹਦੇ 'ਤੇ। ਅਤੇ ਆਪਣੇ ਬੇਟੇ ਦਾ ਸੁਪਨਦੀਪ ਦਾ। ਚੱਲ ਵੀ ਸਫ਼ਰਾਂ ਦਾ ਸਾਥੀਆ, ਚੱਲੀਏ ਆਪਾਂ ਹੁਣ ਸਫ਼ਰਾਂ 'ਤੇ। ਲਓ ਜੀ, ਟਾਈਮ ਸਵੇਰ ਦਾ 6:45 ਦਾ, ਘਰਾਂ ਚੋਂ ਨਿਕਲ ਕੇ ਲੋਕ ਗੇਟਾਂ ਮੂਹਰੇ ਬਹਿ ਰਹੇ, ਚਾਵਾਂ ਸ਼ਾਵਾਂ ਪੀ ਕੇ ਸਵੇਰ ਦੀਆਂ। ਤੇ ਆ ਗਿਆ ਜੀਰਾ ਸ਼ਹਿਰ, ਮੇਰਾ 7-8 ਮਿੰਟਾਂ 'ਚ ਹੀ ਆ ਗਏ ਆ। ਤੇ ਇੱਥੇ ਹਰਬੀਰ ਪੈਟਰੋ ਮਾਰਟ, ਪਹਿਲੀ ਟੈਂਕੀ, ਇੱਕ ਟੈਂਕੀ ਨਾਲ ਪਹੁੰਚ ਜਾਂਗੇ, 400 ਕਿਲੋਮੀਟਰ ਵਾਟ ਆ। ਫੁੱਲ ਕਰ ਦੇ। ਬਸ, ਹੋਰ ਨਹੀਂ ਪੈਣਾ। 1326 ਫੜੇ।
ਆਉਣਾ ਪਿਆ ਮੈਂ।
ਕਿਹੜਾ ਪਿੰਡ ਤੁਹਾਡਾ?
ਮਸੀਨਾ।
ਮੈਂ ਤੁਹਾਡੇ ਗੁਆਂਢ ਪਿੰਡ ਦਾ ਹੀ ਆ, ਚੋਲੇ ਦਾ।
ਚੋਲੇ ਦਾ? ਅੱਛਾ।
ਹੋ ਗਏ।
ਆਵੇ ਚੋਲੇ ਦਾ, ਤੁਹਾਡੇ ਪਿੰਡ ਦਾ ਮੁੰਡਾ।
ਆਹੋ, ਮੈਨੂੰ ਪਤਾ ਲੱਗਿਆ। ਬੋਲਪੁਰ ਦਾ ਵੀ ਲੱਗਾ ਮੁੰਡਾ ਕਰ।
ਇਹ ਕਿੰਨੇ ਦਾ ਮੋਟਰ?
4 ਲੱਖ ਦਾ।
ਬਸ?
ਹੂੰ।
ਹੈਗਾ ਸਿਰਾ ਵੈਸੇ। ਇਹ ਟੂਰ ਤਾਰ ਕੱਢਦੇ?
ਹਾਂ।
ਘੁੰਮਣ ਫਿਰਨ?
ਹਾਂ।
ਹੁਣ ਕਿੱਧਰ ਨੂੰ ਜਾਣਾ?
Uttarakhand.
Uttarakhand ਘੁੰਮਣ ਹੀ ਚੱਲੇ?
ਹੂੰ।
ਹੋਰ ਵੀ ਨਾਲ ਇਕੱਲਾ ਹੀ?
ਇਕੱਲਾ ਹੀ।
ਇਕੱਲੇ?
ਹੂੰ। ਲਓ ਜੀ, 1326 ਰੁਪਈਆਂ ਦਾ ਪੈ ਗਿਆ ਤੇਲ ਤੇ 1326 ਰੁਪਈਆਂ ਨਾਲ ਲਗਭਗ ਪਿੰਡੋਂ 8024 ਕਿਲੋਮੀਟਰ ਚੱਲ ਗਿਆ ਬਾਈਕ ਤੇ 10 ਕਿਲੋਮੀਟਰ ਪਿੰਡ ਦੇ ਲਾ ਲਓ, ਯਾਨੀ ਕਿ 8015 ਤੇ ਆਪਾਂ ਘਰੋਂ ਚੱਲੇ ਆ। ਇਹ ਆ ਜੀ ਸ਼ਹਿਰ ਆਪਣਾ ਪਿਆਰਾ ਜਿਹਾ ਜੀਰਾ, ਸਾਹਮਣੇ ਘੰਟਾ ਘਰ ਤੇ ਘੰਟਾ ਘਰ ਦੇ ਪੂਰੇ 7 ਵੱਜ ਰਹੇ ਆ ਤੇ ਆਪਾਂ ਤੁਰੇ ਆ 7:50 ਤੇ ਪਿੰਡੋਂ। 10 ਮਿੰਟਾਂ 'ਚ ਤੇਲ ਤੂਲ ਪਵਾ ਕੇ ਵੀ ਆਪਾਂ ਇੱਥੇ ਪਹੁੰਚ ਗਏ ਤੇ ਇੱਥੇ ਵੀ ਆਪਣਾ 7:01 ਹੋਏ ਆ। ਜੀਰਾ ਸ਼ਹਿਰ ਹਜੇ ਕਲੋਜ਼ ਆ, 9 ਵਜੇ ਦੁਕਾਨਾਂ ਦੁਕਾਨਾਂ ਖੁੱਲਣੀਆਂ ਸ਼ੁਰੂ ਹੋਈਆਂ। ਕੀ ਹਾਲ ਹੈ? ਇਹ ਆ ਜੀ ਬਾਬੇ ਕੇ ਜਾਰਾ ਪੀਰ ਸ਼ੇਰਾਂ ਦਾ ਚੌਂਕ। ਸ਼ਹਿਰ ਦੀ ਸਾਫ ਸਫਾਈ ਹੋਣੀ ਹਜੇ ਬਾਕੀ ਆ। ਕੂੜਾ ਕਰਕਟ ਖਿਲਰਿਆ ਹੋਇਆ ਕਿਉਂਕਿ ਮੀਂਹ ਪੈ ਕੇ ਹਟਿਆ ਸੀਗਾ ਤੇ ਪੂਰਾ ਪਾਣੀ ਪੂਣੀ ਭਰ ਗਿਆ ਸੀ ਸ਼ਹਿਰ ਦੇ ਵਿੱਚ ਪਰਸੋਂ। ਤੇ ਇੱਧਰ ਆਪਣੇ ਸਫ਼ਰਾਂ ਦੇ ਸਾਥੀ ਹਰਚਰਨ ਸਿੰਘ ਚੋਲਾ, ਉਹਨਾਂ ਦੀ ਗਿੱਲ ਸਵੀਟ ਸ਼ਾਪ ਤੇ ਆਪਾਂ ਜਾਣਾ ਸਿੱਧੇ।
ਸਾਹਮਣੇ ਗਿਆ ਬਰਨਾਲਾ ਤੇ ਆਪਾਂ ਚੱਲੇ ਖੱਬੇ ਨੂੰ, ਹਾਈਵੇ ਨੰਬਰ 5 ਫਿਰੋਜ਼ਪੁਰ ਤੋਂ ਕਾਜਾ ਹੁੰਦੇ ਹੋਏ ਮਨਾਲੀ। ਇਹ ਰੋਡ ਫਿਰੋਜ਼ਪੁਰ ਤੋਂ ਕਾਜਾ ਹੁੰਦੇ ਹੋਏ ਮਨਾਲੀ ਚਲਾ ਜਾਂਦਾ। ਹਾਈਵੇ ਨੰਬਰ 5 ਆ ਜਿਹਦੇ ਤੇ ਆਪਾਂ ਹੁਣ ਸਫ਼ਰ ਕਰ ਰਹੇ ਹਾਂ। ਇਹ ਫਿਰੋਜ਼ਪੁਰ ਤੋਂ ਸ਼ੁਰੂ ਹੁੰਦਾ, ਲੁਧਿਆਣਾ, ਚੰਡੀਗੜ੍ਹ, ਸ਼ਿਮਲਾ, ਰਾਮਪੁਰ ਬੁਸ਼ਹਿਰ, ਉੱਥੋਂ ਹੁੰਦਾ ਹੋਇਆ ਸਿੱਧਾ ਲਾਹੌਲ ਐਂਡ ਸਪੀਤੀ। ਟਾਈਮ 8 ਵੱਜ ਗਏ ਪੂਰੇ ਤੇ 7 ਵਜੇ ਆਪਾਂ ਸੀਗੇ ਜੀਰੇ ਘੰਟਾ ਘਰ ਚੌਂਕ ਦੇ ਵਿੱਚ। ਜੀਰਾ ਲੰਘਿਆ, ਕੋੜੀ ਸੇਖਾ, ਮੋਗਾ, ਜੈਤਵਾਲ, ਜਗਰਾਉਂ, ਮੁੱਲਾਪੁਰ ਤੇ ਆਪਾਂ ਹੁਣ ਪਹੁੰਚ ਗਏ ਹਾਂ ਲੁਧਿਆਣੇ। ਲੁਧਿਆਣੇ 'ਚ ਐਂਟਰ ਹੋ ਗਏ ਹਾਂ 1 ਘੰਟੇ ਦੇ ਵਿੱਚ। ਲਗਭਗ 100 ਕਿਲੋਮੀਟਰ ਬਾਅਦ ਆ ਜੀਰੇ ਤੋਂ, 90-92 ਹੈਗੀ ਆ। ਆ ਜਿਹੜਾ ਵਿਸ਼ਵਕਰਮਾ ਚੌਂਕ ਵਾਲਾ ਏਰੀਆ ਲੁਧਿਆਣੇ ਦਾ, ਇਹ ਕਾਫੀ ਨੀਵਾਂ, ਢੋਲੇ ਵਾਲਾ ਚੌਂਕ ਵੀ। ਜਦੋਂ ਕਿਤੇ ਬਰਸਾਤ ਪੈਂਦੀ ਇੱਥੇ ਕਾਫੀ ਤਗੜਾ ਪਾਣੀ ਖੜ ਜਾਂਦਾ ਆ। ਮੀਂਹ ਮੈਨੂੰ ਲੱਗਦਾ ਕੱਲ੍ਹ ਪੈ ਕੇ ਹਟਿਆ ਹੋਣਾ ਜਾਂ ਪਰਸੋਂ, ਪਾਣੀ ਹਜੇ ਵੀ ਖੜਾ। ਤੇ ਜਦੋਂ ਮੀਂਹ ਪੈਂਦਾ ਉਦੋਂ ਤਾਂ ਇੱਥੇ ਕਈ ਵਾਰੀ ਮੈਂ ਵੀ ਇੱਕ ਦੋ ਵਾਰੀ ਫਸਿਆ ਕਿ ਗੱਡੀਆਂ ਦੇ ਵਿੱਚ ਪਾਣੀ ਵੜ ਜਾਂਦਾ, ਮਤਲਬ ਇੰਨਾ ਇੰਨਾ ਪਾਣੀ ਖੜ ਜਾਂਦਾ ਇੱਥੇ। ਉਧਰੋਂ ਜਮਾਲਪੁਰ, ਸ਼ਿਮਲਾਪੁਰੀ, ਉਧਰਲਾ ਇਲਾਕਾ ਵੀ, ਉੱਥੇ ਵੀ ਪਾਣੀ ਬਹੁਤ ਖੜਦਾ। ਆਹ ਸਮੁੰਦਰ ਬਣਿਆ ਪਿਆ ਇੱਥੇ ਤਾਂ, ਮੱਛੀਆਂ ਛੱਡ ਲਓ ਭਾਵੇਂ। ਬਾਈਕ ਜਿਉਂ ਆਪਾਂ ਰਾਜਸਥਾਨ ਤੋਂ ਆਏ ਉੱਥੇ ਖੜਾ ਹੀ ਸੀਗਾ ਤੇ ਹਵਾ ਮੈਨੂੰ ਸ਼ੱਕ ਸੀਗਾ ਕਿ ਘੱਟ ਹੋਊਗੀ। ਪ੍ਰੋਗਰਾਮ ਅੱਜ ਸਵਖਤੇ ਹੀ ਬਣਿਆ ਤੇ ਇੱਥੇ ਆ ਕੇ ਹਵਾ ਭਰਾਈ ਹੈ, ਹਵਾ ਕਾਫੀ ਘੱਟ ਸੀਗੀ। 130-35 ਕੱਢ ਆਏ ਆ। ਰਾਜਪੁਰੇ ਜਾ ਕੇ ਅੱਧੀ ਵਾਟ ਹੋ ਜਾਣੀ ਆਪਣੀ। ਟਾਈਮ 9:26 ਹੋ ਗਏ ਆ ਤੇ ਆਪਾਂ ਲਗਭਗ 200 ਕਿਲੋਮੀਟਰ ਵਾਟ ਕੱਢਣ ਵਾਲੇ ਆ। 715 ਕੁ ਦੇ, 8015 ਕੁ ਦੇ ਤੁਰੇ ਸੀ ਆਪਾਂ ਪਿੰਡੋਂ ਤੇ 8203 ਕਿਲੋਮੀਟਰ ਚੱਲ ਗਏ ਆ ਤੇ ਰਾਜਪੁਰਾ ਟੱਪ ਗਏ ਆਪਾਂ, ਹੁਣ ਜੀਰਕਪੁਰ ਨੂੰ ਸਿੱਧੇ ਹੋ ਗਏ ਆ। ਜੀਰਕਪੁਰ ਹੈਗਾ ਇੱਥੋਂ 30 ਕਿਲੋਮੀਟਰ ਤੇ ਉਦੋਂ ਬਾਅਦ ਫਿਰ ਪਾਉਂਟਾ ਸਾਹਿਬ ਤੇ ਪਾਉਂਟਾ ਸਾਹਿਬ ਤੋਂ ਉਹੀ ਦੇਹਰਾਦੂਨ ਵਾਲੀ ਸੜਕ। 210 ਕਿਲੋਮੀਟਰ ਆਪਣੀ ਵਾਟ ਹੋ ਗਈ ਹੈ ਪਿੰਡੋਂ ਚੱਲ ਕੇ ਤੇ ਟਾਈਮ 9:45 ਹੋ ਗਿਆ। ਇੱਥੇ ਆ ਗਿਆ ਪ੍ਰੀਤ ਫੈਮਿਲੀ ਢਾਬਾ। ਇੱਥੋਂ ਹੁਣ ਇੱਕ ਵਾਰ ਚਾਹ ਪੀ ਕੇ ਤੇ ਫਿਰ ਆਪਣਾ ਸਫ਼ਰ ਅੱਗੇ ਵੱਲ ਨੂੰ ਜਾਰੀ ਰਹੂਗਾ।
ਚਾਹ ਟੇਸਟੀ ਆ ਵੀ, ਬਹੁਤ ਸਵਾਦ ਆ ਚਾਹ। ਲੋ ਜੀ ਸਾਥੀਓ, ਆਪਾਂ ਪੀ ਲਈ ਇੱਥੇ ਚਾਹ। ਚਾਹ ਪੀ ਕੇ ਤੇ ਹੁਣ ਆਪਾਂ ਸਫ਼ਰ ਸ਼ੁਰੂ ਕਰਾਂਗੇ। ਵਾਟ ਇੱਥੋਂ ਹੈਗੀ ਆਪਣੀ ਲਗਭਗ 200 ਕਿਲੋਮੀਟਰ। ਸਰਚ ਮਾਰ ਕੇ ਦੇਖ ਲੈਂਦੇ ਕਿੰਨਾ ਟਾਈਮ ਲੱਗਦਾ। ਪਿੰਡੋਂ ਦਿਖਾਉਂਦਾ ਸੀ ਲਗਭਗ 9 ਘੰਟੇ ਦਾ ਤੇ ਹੁਣ 10:05 ਹੋ ਗਏ। ਹੁਣ ਦਿਖਾ ਰਿਹਾ ਇੱਥੋਂ 5 ਘੰਟੇ ਤੇ 32 ਸਕਿੰਟ, ਯਾਨੀ ਕਿ 7 ਤੇ 3 10, ਸਾਡੇ ਅੱਧਾ ਘੰਟਾ ਆਪਾਂ ਟਾਈਮ ਖਿੱਚ ਲਿਆ। 205 ਕਿਲੋਮੀਟਰ ਹੈ ਇੱਥੋਂ। 5 ਘੰਟੇ ਦਿਖਾਉਂਦਾ, 5 ਘੰਟੇ ਦਾ ਮਤਲਬ 12 ਤੇ 3, 3 ਵਜੇ ਨੂੰ ਆਪਾਂ ਪਹੁੰਚਦੇ। ਜੇਕਰ ਲਗਾਤਾਰ ਚੱਲੀਏ, ਇੱਕ ਹਾਲਟ ਹੋਰ ਲਵਾਂਗੇ ਲੰਚ ਟਾਈਮ ਦਾ, ਤੇ ਉਸ ਤੋਂ ਬਾਅਦ 3, 4, ਅੱਧ 5 ਵਜੇ ਆਪਾਂ ਰਾਤੂ ਕੀ ਬੇਲੀ ਹੋਵਾਂਗੇ। ਉਹ ਗਾਹਾਂ ਫਿਰ ਰੁਕਣਾ ਰੁਕਾਉਣਾ ਵੀ ਥੋੜ੍ਹਾ ਜ਼ਿਆਦਾ ਪੈਂਦਾ, ਕਿਉਂਕਿ ਵਿਊ ਆ ਦੇਖਣੇ ਪੈਂਦੇ ਆ, ਵੀਡੀਓ ਬਣਾਉਣੀਆਂ ਪੈਂਦੀਆਂ। ਫਿਰ ਬੜੇ ਆਰਾਮ ਨਾਲ ਹੌਲੀ ਹੌਲੀ ਆਨੰਦ ਲੈਂਦੇ ਸਫ਼ਰਾਂ ਦੇ ਫਿਰ ਜਾਈ ਚੱਲਦੇ ਹਾਂ ਜੀ ਆਪਾਂ ਹੁਣ। ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਜਿਹੜੇ ਦੋਸਤ ਚੈਨਲ 'ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਜੀ ਸਾਰਿਆਂ ਦਾ। ਲੋ ਜੀ ਪਿਆਰੋ, 10:18, 205 ਕਿਲੋਮੀਟਰ ਰਹਿ ਗਿਆ ਆਪਣਾ, ਤੇ ਇੰਨਾ ਕੀ ਆਪਾਂ ਚੱਲੇ ਆਂ, 208-9 ਕਿਲੋਮੀਟਰ ਆਪਾਂ ਚੱਲੇ ਆਂ। ਆਇਆ ਪਾਉਂਟਾ ਸਾਹਿਬ ਤੋਂ ਜੀਰਕਪੁਰ, ਜੀਰਕਪੁਰ ਤੋਂ ਪਾਉਂਟਾ ਸਾਹਿਬ। ਪੰਜਾਬ ਤੋਂ ਆਪਾਂ ਹਰਿਆਣੇ 'ਚ ਐਂਟਰ ਹੋਏ ਤੇ ਹਰਿਆਣੇ 'ਚੋਂ ਇੱਥੋਂ ਆਪਾਂ ਹੁਣ ਐਂਟਰ ਹੋ ਗਏ ਹਾਂ ਹਿਮਾਚਲ ਪ੍ਰਦੇਸ਼। ਇਹ ਹਰਿਆਣਾ ਵਿੱਚ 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 ਜਾ ਕੇ ਚੰਡੀਗੜ੍ਹ ਤੇ ਹਿਮਾਚਲ ਦੇ ਉੱਪਰ ਦੀ ਕਾਫੀ ਅੱਗੇ ਤੱਕ ਲੱਗ ਜਾਂਦਾ। ਚੰਡੀਗੜ੍ਹ ਦੇ ਉੱਤੋਂ ਉੱਤੋਂ ਦੀ ਵੀ ਲੁਧਿਆਣਾ ਹਰਿਆਣਾ ਹੀ ਜਾਂਦਾ। ਨਿਊ ਮੁੱਲਾਪੁਰ ਤੋਂ ਜਦੋਂ ਸਿੱਧਾ ਬੱਦੀ ਨੂੰ ਜਾਈਏ, ਉਧਰ ਵੀ ਵਿੱਚ ਹਰਿਆਣੇ ਦੇ ਥੋੜ੍ਹੀ ਜਿਹੀ ਨੁੱਕਰ ਜਿਹੀ ਲੱਗਦੀ ਆ 5-6 ਕਿਲੋਮੀਟਰ ਦੀ। ਹੁਣ ਪਹਾੜਾਂ ਦੇ ਦਰਸ਼ਨ ਹੋ ਜਾਣਗੇ, ਚੜ੍ਹਾਈ ਸ਼ੁਰੂ ਹੋ ਗਈ ਆ। ਇਸ ਰੋਡ ਤੇ ਮੈਂ ਬਹੁਤ ਵਾਰ ਸਫ਼ਰ ਕੀਤਾ ਪਹਿਲਾਂ ਵੀ। ਜਦੋਂ ਵੀ ਕਿਤੇ ਇੱਧਰੋਂ ਦੇਹਰਾਦੂਨ ਵਾਲੇ ਪਾਸੋਂ ਆਪਾਂ ਨਿਕਲਦੇ ਹਾਂ ਸ਼ਿਮਲੇ ਨੂੰ, ਤਾਂ ਇਹੀ ਰੋਡ ਜਾਈਦਾ। ਤੇ ਇੱਥੋਂ ਇੱਕ ਰੋਡ ਸਿੱਧਾ ਨਿਕਲ ਜਾਂਦਾ ਨਾਹਨ ਨੂੰ ਤੇ ਇੱਕ ਇੱਧਰ ਨੂੰ ਚੰਡੀਗੜ੍ਹ ਵੱਲ ਨੂੰ ਨਿਕਲ ਜਾਂਦਾ ਜੀਰਕਪੁਰ ਵੱਲ ਨੂੰ। ਤੇ ਆਪਾਂ ਹੁਣ ਜੀਰਕਪੁਰ ਵਾਲੇ ਪਾਸੋਂ ਆਏ ਹਾਂ ਤੇ ਉਹੀ ਦੇਹਰਾਦੂਨ ਨਾਹਨ ਵਾਲੇ ਰੋਡ ਤੇ ਆਪਾਂ ਚੜ੍ਹ ਗਏ ਹਾਂ। ਤੇ ਆਲਾ ਦੁਆਲਾ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਸੋਹਣਾ ਲੱਗਦਾ। ਇਸ ਜੂਨ ਦੇ ਵਿੱਚ ਜਦੋਂ ਅਸੀਂ ਗਏ ਸੀਗੇ ਹੇਮਕੁੰਟ ਸਾਹਿਬ ਪਿਛਲੇ ਸਾਲ, ਮੈਂ ਤੇ ਸੁਖਵਿੰਦਰ ਪਿਛਲੇ ਸਾਲ ਗਏ ਸੀਗੇ ਹੇਮਕੁੰਟ ਸਾਹਿਬ, ਉਦੋਂ ਵੀ ਇਸ ਰੋਡ ਤੇ ਅਸੀਂ ਸਫ਼ਰ ਕੀਤਾ ਸੀ ਜੂਨ ਦੇ ਮਹੀਨੇ, ਪਰ ਉਦੋਂ ਇੰਨੀ ਖੂਬਸੂਰਤੀ ਹੈ ਨਹੀਂ ਸੀਗੀ, ਇੰਨੀ ਹਰੇਵਾਈ ਹੈ ਨਹੀਂ ਸੀ ਉਦੋਂ ਜਿੰਨੀ ਹੁਣ ਆ, ਕਿਉਂਕਿ ਬਰਸਾਤਾਂ ਤੋਂ ਬਾਅਦ ਪਹਾੜਾਂ ਦੀ ਹਰੇਵਾਈ ਵੱਧ ਜਾਂਦੀ ਹੈ। ਅਸਲ ਵਿੱਚ ਹਿਮਾਚਲ, ਸ਼੍ਰੀਨਗਰ, ਜੰਮੂ, uttarakhand ਇੱਧਰ ਨੂੰ ਜੇਕਰ ਆਉਣਾ, ਈਵਨ ਕਿ ਮੈਂ ਸਮਝਦਾ ਕਿ ਨਾਰਥ ਈਸਟ ਵੀ ਜਾਣਾ ਹੋਵੇ ਤਾਂ ਬਰਸਾਤਾਂ ਤੋਂ ਬਾਅਦ ਵਾਲਾ ਮੌਸਮ ਬੜਾ ਵਧੀਆ। ਇਸ ਜਗ੍ਹਾ ਤੋਂ ਅਸੀਂ ਸ਼ਾਇਦ ਬ੍ਰੇਕਫਾਸਟ ਕੀਤਾ ਸੀ ਮੈਂ ਤੇ ਸੁਖਵਿੰਦਰ ਨੇ, ਤੇ ਉਦੋਂ ਸਾਰਾ ਆਲਾ ਦੁਆਲਾ ਕੁਛ ਵੀ ਨਦੀ ਨਹੀਂ ਸੀ ਵਗਦੀ, ਹੁਣ ਥੱਲੇ ਪਾਣੀ ਵਗ ਰਿਹਾ। ਤੇ ਪੁਲ ਦੇ ਆਲੇ ਦੁਆਲੇ ਕਾਫੀ ਸਾਰੇ ਢਾਬੇ ਹੈਗੇ ਆ, ਪਰ ਆਪਾਂ ਨੂੰ ਹਜੇ ਪੂਰੀ ਚੋਖੀ ਭੁੱਖ ਨਹੀਂ ਲੱਗੀ। ਘੰਟਾ ਕੁ ਹੋਰ ਸਫ਼ਰ ਕਰਾਂਗੇ ਆਪਾਂ, ਪਾਉਂਟਾ ਸਾਹਿਬ ਦੇ ਆਲੇ ਦੁਆਲੇ ਜਾ ਕੇ ਆਪਾਂ ਕਿਤੇ ਕਰਾਂਗੇ ਬ੍ਰੇਕਫਾਸਟ ਲੰਚ। ਟਾਈਮ 12 ਵੱਜ ਗਏ ਆ ਤੇ ਘਰੋਂ 6:30 ਵਜੇ ਆਪਾਂ ਸਵੇਰੇ ਚਾਹ ਦੇ ਨਾਲ ਆਮਲੇਟ ਬ੍ਰੈਡ ਖਾਧਾ ਸੀਗਾ ਤੇ ਉਸ ਤੋਂ ਬਾਅਦ ਇੱਕ ਵਾਰ ਪੀਤੀ ਆ ਚਾਹ ਤੇ ਹੁਣ ਆਪਾਂ ਚਲੋ ਚੱਲੀ ਆ। ਮੌਸਮ ਸੋਹਣਾ, ਸਫ਼ਰ ਕਰਨ ਦਾ ਸਵਾਦ ਆ ਰਿਹਾ ਤੇ ਸਫ਼ਰ ਆਪਾਂ ਹਜੇ 30-40 ਕਿਲੋਮੀਟਰ ਹੋਰ ਖਿੱਚਾਂਗੇ। ਵਾਹ ਕਿਆ ਬਾਤ ਹੈ, ਵੱਡੇ ਵੱਡੇ ਦਰਖਤ ਆ, ਸ਼ਾਇਦ ਐਂ ਲੱਗਦੇ ਜਿਵੇਂ ਅੰਬ ਹੁੰਦੇ ਆ। ਅੰਬਾਂ ਦੇ ਦਰਖਤ ਵੀ ਕਾਫੀ ਹੁੰਦੇ ਆ ਹਿਮਾਚਲ ਦੇ ਵਿੱਚ। ਪੂਰਾ ਸੰਘਣਾ ਜੰਗਲ, ਉੱਤੋਂ ਬੱਦਲਵਾਈ, ਠੰਡੀ ਠੰਡੀ ਹਵਾ, ਕੋਈ ਕੋਈ ਕਣੀ ਵੀ ਡਿੱਗਦੀ ਆ। ਅਸਲ ਵਿੱਚ ਤਾਂ ਆਹੀ ਆ ਹਿਮਾਚਲ ਚ ਆਉਣ ਦੀ, uttarakhand ਚ ਹਿਮਾਚਲ ਕਹਿਣ ਤੋਂ ਭਾਵ ਪਹਾੜਾਂ ਚ ਆਉਣ ਦੀ ਆਹੀ ਰੁੱਤ ਆ ਬਰਸਾਤਾਂ ਤੋਂ ਬਾਅਦ। ਸਤੰਬਰ ਤੇ ਅਕਤੂਬਰ, ਇਹ 2 ਮਹੀਨੇ ਪੂਰੀ ਜੋਬਨ ਤੇ ਰਹਿਣੀ ਹੈ ਇਹ ਕੁਦਰਤ। ਇਸ ਸੜਕ ਤੇ ਲੰਘੀਏ ਤੇ ਕਈ ਤਰ੍ਹਾਂ ਦੀ ਵਨਸਪਤੀ ਬਦਲਦੀ ਆ। ਹੁਣ ਪੂਰਾ ਦੋਨੀ ਪਾਸੇ ਸਾਗਵਾਨ ਦਾ ਜੰਗਲ ਆ, ਔਰ ਮੈਂ uttarakhand ਦੇ ਵਿੱਚ ਐਡਾ ਵੱਡਾ ਜੰਗਲ ਮੈਂ ਸ਼ਾਇਦ ਹੀ ਕਿਤੇ ਦੇਖਿਆ ਹੋਵੇ ਸਾਗਵਾਨ ਦਾ, ਜਿਹੜਾ ਇਸ ਰੋਡ ਤੇ ਮਿਲਦਾ, ਜਦੋਂ ਆਪਾਂ ਪਾਉਂਟਾ ਸਾਹਿਬ ਨੂੰ ਜਾਂਦੇ ਆ। ਇਹ ਦੋਨੇ ਪਾਸੇ ਤੁਸੀਂ ਦੇਖੋ ਸਾਗਵਾਨ ਹੀ ਸਾਗਵਾਨ ਆ, ਪਰ ਇਹ ਜੰਗਲਾਤ ਮਹਿਕਮੇ ਦੁਆਰਾ ਲਾਇਆ ਹੋਇਆ ਸਾਰਾ, ਇਹ ਮਨੁੱਖ ਨਿਰਮਿਤ ਜੰਗਲ ਆ। ਪਰ uttarakhand ਤੇ ਹਿਮਾਚਲ ਦੇ ਵਿੱਚ ਜੰਗਲਾਤ ਮਹਿਕਮਾ ਕਾਫੀ ਰੁੱਖ ਲਾਉਂਦਾ, ਕੁਦਰਤੀ ਵੀ ਉੱਗੇ ਹੁੰਦੇ ਆ ਜੰਗਲ, ਪਰ ਲਾਉਂਦੇ ਵੀ ਰਹਿੰਦੇ ਆ। ਲਓ ਜੀ ਆ ਗਿਆ ਟੀ ਪੁਆਇੰਟ ਤੇ ਵਾਟ ਰਹਿ ਗਈ ਆਪਣੀ 98 ਕਿਲੋਮੀਟਰ ਤੇ ਆਪਾਂ ਅੱਧੇ ਘੰਟੇ 'ਚ ਹੀ ਕੱਢੇ ਹੋਏ ਆ। ਤਕਰੀਬਨ ਅੱਧੇ ਘੰਟੇ 'ਚ ਆਪਾਂ ਜਿਹੜੀ 30 ਕਿਲੋਮੀਟਰ ਵਾਟ ਕੱਢੇ ਹੋਏ ਆ। ਸੜਕ ਸਿੱਧੀ ਸੀਗੀ, ਬਾਹਲੇ ਵਿੰਗ ਬਲਾਵੇਂ ਹੈ ਨਹੀਂ ਸੀ। ਤੇ ਆ ਯਮੁਨਾ ਨਦੀ ਦੀ ਸਹਾਇਕ ਨਦੀ, ਇਹਦੇ 'ਚ ਕਦੇ ਪਾਣੀ ਨਹੀਂ ਵੇਖਿਆ, ਬਰਸਾਤਾਂ ਤੋਂ ਬਾਅਦ ਆਏ ਕਰਕੇ ਪਾਣੀ ਹੈਗਾ। ਤੇ ਪਾਉਂਟਾ ਸਾਹਿਬ ਇੱਥੋਂ 4 ਕਿਲੋਮੀਟਰ ਆ ਇਸ ਟੀ ਪੁਆਇੰਟ ਤੋਂ।
ਇਹ ਹੈ ਜੀ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਆਪਾਂ ਬਹੁਤ ਵਾਰ ਰੁਕੇ ਹਾਂ, ਗੁਰਦੁਆਰਾ ਸਾਹਿਬ ਵੀ ਗਏ ਆ। ਪਿੱਛੇ ਮੈਂ ਤੇ ਹਰਚਰਨ ਜਦੋਂ ਇੱਧਰੋਂ ਗਏ ਸੀ uttarakhand ਦੇ ਵਿੱਚੋਂ, ਉਦੋਂ ਵੀ ਅਸੀਂ ਪਾਉਂਟਾ ਸਾਹਿਬ ਹੋ ਕੇ ਗਏ ਸੀਗੇ। ਤੇ ਪਾਉਂਟਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਪਟਨਾ ਸਾਹਿਬ ਨੂੰ ਛੱਡ ਕੇ ਅਨੰਦਪੁਰ ਸਾਹਿਬ ਆਏ ਆ, ਤੇ ਅਨੰਦਪੁਰ ਸਾਹਿਬ ਤੋਂ ਇੱਕ ਵਾਰ ਉਹ ਅਨੰਦਪੁਰ ਸਾਹਿਬ ਨੂੰ ਉਹਨਾਂ ਨੇ ਇੱਕ ਵਾਰ ਜਦੋਂ ਛੱਡਿਆ ਤਾਂ ਉਦੋਂ ਇੱਧਰ ਆਏ ਆ ਪਾਉਂਟਾ ਸਾਹਿਬ ਨੂੰ। ਪਾਉਂਟਾ ਸਾਹਿਬ ਉਹ 2 ਸਾਲ ਰਹੇ ਤੇ ਇੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਜਿਹੜੀ ਪਹਿਲੀ ਲੜਾਈ ਆ ਗੜਵਾਲ ਦੇ ਰਾਜਾ ਦੇ ਨਾਲ ਭਗਾਣੀ ਦੇ ਸਥਾਨ ਤੇ ਲੜੀ ਆ। ਇੱਥੋਂ ਤਕਰੀਬਨ ਕੋਈ 13-14 ਕਿਲੋਮੀਟਰ ਸਾਈਡ ਤੇ ਆ ਭਗਾਣੀ ਦਾ ਸਥਾਨ। ਉਹਦੀ ਵੀਡੀਓ ਵੀ ਆਪਣੇ ਚੈਨਲ ਤੇ ਪਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਭਗਾਣੀ ਸਾਹਿਬ ਵੀ ਆਪਾਂ ਗਏ ਸੀਗੇ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਉਦੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਚਲੇ ਗਏ। ਫਿਰ ਅਨੰਦਪੁਰ ਸਾਹਿਬ ਨੂੰ ਜਦੋਂ ਦੁਬਾਰਾ ਉਹਨਾਂ ਨੇ ਛੱਡਿਆ, ਫਿਰ ਅਨੰਦਪੁਰ ਸਾਹਿਬ ਨਹੀਂ ਆ ਪਾਏ, ਫਿਰ ਉਧਰ ਨੰਦੇੜ ਵਾਲੇ ਪਾਸੇ, ਤੇ ਉੱਥੇ ਹੀ ਉਹਨਾਂ ਦਾ ਜਿਹੜਾ ਆਖਰੀ ਸਮਾਂ ਬੀਤਿਆ। ਅੱਜ ਕੱਲ੍ਹ ਹਜ਼ੂਰ ਸਾਹਿਬ ਜਿਹਨੂੰ ਕਹਿੰਦੇ ਆ। ਇਹ ਆ ਗਈ ਯਮੁਨਾ ਨਦੀ, ਤੇ ਯਮੁਨਾ ਨਦੀ 'ਚ ਪਾਣੀ ਵਾਹ ਵਾਹ, ਜਦੋਂ ਜੂਨ ਜਾਂ ਚ ਲੰਘੀ ਉਦੋਂ ਤਾਂ ਪਾਣੀ ਜਮ੍ਹਾਂ ਹੀ ਨਹੀਂ ਹੁੰਦਾ, ਤੇ ਹੁਣ ਇੱਥੇ ਅੱਗੇ ਅੱਗੇ ਬਾਰਿਸ਼ ਹੋ ਕੇ ਹਟੀ ਆ। ਅਸਲ ਵਿੱਚ ਇੱਧਰ uttarakhand ਵਾਲੇ ਪਾਸੇ ਨਾ ਇੱਕ ਬੰਨ੍ਹ ਬਣਾਇਆ ਹੋਇਆ, ਡੈਮ ਬਣਿਆ ਹੋਇਆ, ਉਹਦੇ 'ਚੋਂ ਆਹ ਨਹਿਰ ਕੱਢੀ ਹੋਈ ਹੈ, ਇੱਕ ਪਰੇ ਨੂੰ ਨਹਿਰ ਕੱਢੀ ਹੋਈ ਹੈ, ਜਿਹਦੇ ਕਰਕੇ ਪਾਣੀ ਜ਼ਿਆਦਾ ਨਹਿਰਾਂ 'ਚ ਚਲਾ ਜਾਂਦਾ ਤੇ ਯਮੁਨਾ 'ਚ ਪਾਣੀ ਘੱਟ ਜਾਂਦਾ। ਇੱਥੇ ਬਣਿਆ ਹੋਇਆ ਦੂਜੇ ਪਾਸੇ ਰਿਵਰ ਵਿਊ ਰਿਜ਼ੋਰਟਸ। ਤੇ ਟਾਈਮ ਹੋਇਆ ਸੀ ਲੰਚ ਦਾ, ਤੇ ਆਪਾਂ ਸੋਚਿਆ ਲੰਚ ਆਪਾਂ ਇੱਥੇ ਕਰਦੇ ਹਾਂ ਵਧੀਆ ਸੋਹਣੀ ਜਗ੍ਹਾ 'ਤੇ ਬੈਠ ਕੇ। ਤੇ ਇੱਥੇ ਬਾਈਕ ਆਪਣਾ ਬਾਹਰ ਹੀ ਲਵਾਤਾ ਇਹਨਾਂ ਨੇ, ਅੰਦਰ ਜਾਣਾ ਅਲਾਓ ਨਹੀਂ ਹੈਗਾ। ਤੇ ਆਪਾਂ ਚੱਲਦੇ ਹੁਣ ਕੈਫੇ 'ਚ ਤੇ ਕਰਦੇ ਹਾਂ ਲੰਚ। ਆਪਾਂ ਹੈਗੇ ਜੀ ਹੁਣ ਰਿਵਰ ਵਿਊ ਰਿਜ਼ੋਰਟ ਦੇ ਵਿੱਚ, ਤੇ ਸਾਹਮਣੇ ਵਗ ਰਹੀ ਆ ਯਮੁਨਾ ਨਦੀ। ਬਰਸਾਤਾਂ ਦਾ ਸੀਜ਼ਨ ਹੋਣ ਕਰਕੇ ਪਾਣੀ ਕਾਫੀ ਹੈ ਨਦੀ ਦੇ ਵਿੱਚ। ਤੇ ਆ ਇਹਨਾਂ ਦਾ ਘਰ ਜੀ ਪੂਲ ਬਣਾਇਆ ਹੋਇਆ, ਜਿਹਦੇ ਵਿੱਚ ਬੋਟਿੰਗ ਵਗੈਰਾ ਵੀ ਬੋਟਾਂ ਵਗੈਰਾ ਵੀ ਛੱਡੀਆਂ ਹੋਈਆਂ। ਕਾਫੀ ਸੋਹਣੀ ਜਗ੍ਹਾ ਤੇ ਬਣਿਆ ਹੋਇਆ ਇਹ, ਸੋਹਣੀ ਲੋਕੇਸ਼ਨ ਆ। ਜਦੋਂ ਆਪਾਂ ਪਾਉਂਟਾ ਸਾਹਿਬ ਤੋਂ uttarakhand ਦੇ ਵਿੱਚ ਐਂਟਰੀ ਕਰਦੇ ਹਾਂ ਤੇ ਥੋੜ੍ਹਾ ਅੱਗੇ ਜਾ ਕੇ ਦਾ ਬੋਰਡ ਲੱਗਿਆ ਆ ਜਾਂਦਾ। ਕਮਰੇ ਕਮਰੇ ਰੂਮ ਵਗੈਰਾ ਵੀ ਹੈਗੇ ਆ। ਤੇ ਜੇਕਰ ਆਪਾਂ ਇੱਕ ਅੱਧਾ ਦਿਨ ਜਾਂ ਇੱਕ ਦੋ ਰਾਤਾਂ ਆਉਣਾ ਹੋਵੇ ਤਾਂ ਅਗਰ ਇੱਥੇ ਵੀ ਆਇਆ ਜਾ ਸਕਦਾ ਪਰਿਵਾਰ ਦੇ ਨਾਲ, ਸੋਹਣੀ ਗੱਲਬਾਤ ਆ। ਥੱਲੇ ਤੁਰ ਤੁਰ ਕੇ ਆਪਾਂ ਨਦੀ ਦੇ ਕੋਲੇ ਵੀ ਜਾ ਸਕਦੇ ਹਾਂ ਥੱਲੇ, ਔਰ ਆਹ ਰਸਤਾ ਜਾਂਦਾ ਥੱਲੇ ਨੂੰ, ਤੇ ਹੌਲੀ ਹੌਲੀ ਤੁਰ ਕੇ ਆਪਾਂ ਬਿਲਕੁਲ ਰਿਵਰ ਸਾਈਡ ਜਾ ਸਕਦੇ ਹਾਂ। ਤੁਰ ਕੇ ਜਾਓ। ਇੱਥੇ ਨਦੀ ਦਾ ਪਾਣੀ ਦਾ ਵਹਾਅ ਵੀ ਬਾਹਲਾ ਹੈ ਨਹੀਂ ਗਾ, ਪਲੇਨ 'ਚ ਵਗਦੀ ਆ, ਕੋਈ ਬਹੁਤੀ ਖਤਰੇ ਵਾਲੀ ਗੱਲ ਵੀ ਹੈ ਨਹੀਂ ਗੀ। ਤੇ ਇੱਥੇ ਥੋੜ੍ਹਾ ਸੌਦਾ ਤਾਂ ਮਹਿੰਗਾ, ਪਰ ਚਲੋ ਕਈ ਵਾਰੀ ਹੁਣ ਆਪਣਾ ਛੋਟਾ ਟੂਰ ਆ ਤੇ 2-3 ਦਿਨ ਦਾ ਹੀ ਟੂਰ ਆ, ਤੇ ਇਹਦੇ ਵਿੱਚ ਕਿਤੇ ਕਿਤੇ ਆਪਾਂ ਜੇ ਰਾਸ਼ਨ ਪਾਣੀ ਵਧੀਆ ਜਗ੍ਹਾ 'ਤੇ, ਮਹਿੰਗੀ ਜਗ੍ਹਾ 'ਤੇ ਬਹਿ ਕੇ ਵੀ ਛਕ ਲਾਂਗੇ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਆਹ ਰੈਸਟੋਰੈਂਟ ਬਣਿਆ ਹੋਇਆ, ਪਰ ਆਹ ਹਟਸ ਵਗੈਰਾ ਵੀ ਬਣੀਆਂ ਹੋਈਆਂ, ਆਹ ਝੌਂਪੜੀਆਂ ਜਿਹੀਆਂ ਬਣੀਆਂ, ਇੱਧਰ ਵੀ ਰੈਸਟੋਰੈਂਟ ਆ।
ਟਾਈਮ 1:48, ਘੰਟਾ ਲੱਗ ਗਿਆ ਆਪਾਂ ਨੂੰ ਇੱਥੇ। ਰੋਟੀ ਵਧੀਆ ਸੀ, ਸਵਾਦ ਨਾਲ ਰੋਟੀ ਖਾਧੀ ਆ। ਟਾਈਮ ਨਾਲ ਤੁਰਿਆ ਦਾ ਇਹੀ ਫਾਇਦਾ ਹੁੰਦਾ ਕਿ ਛਟਪਟ ਨਹੀਂ ਕਰਨੀ ਪੈਂਦੀ। ਪਹਿਲਾਂ ਆਪਾਂ ਆਰਾਮ ਨਾਲ ਬਹਿ ਕੇ ਚਾਹ ਪੀਤੀ, ਫਿਰ ਆਰਾਮ ਨਾਲ ਬਹਿ ਕੇ ਇੱਥੇ ਆਪਾਂ ਰੋਟੀ ਖਾਧੀ। ਰੁਪਈਆ ਦਾ 400 ਲੱਗ ਗਿਆ, ਲਗਭਗ ਤਿੰਨ ਜਣਿਆਂ ਦੀ ਰੋਟੀ ਦਾ ਖਰਚਾ ਲੱਗ ਗਿਆ। ਪਰ ਵਿਊ ਸੋਹਣਾ ਕਰਕੇ ਮੈਂ ਸੋਚਿਆ ਕਿ ਇੱਥੇ ਰੁਕਣਾ ਚਾਹੀਦਾ। ਕਈ ਵਾਰੀ ਕਿਸੇ ਚੰਗੀ ਲੋਕੇਸ਼ਨ ਦਾ ਮੁੱਲ ਤਾਰਨਾ ਪੈ ਜਾਂਦਾ। ਪਤਾ ਮੈਨੂੰ ਸੀਗਾ ਕਿ ਇਹ ਮਹਿੰਗਾ ਹੋਊਗਾ, ਕਿਉਂਕਿ ਜਦੋਂ ਰਿਜ਼ੋਰਟਸ ਦਾ ਨਾਂ ਲੱਗ ਜਾਂਦਾ ਉੱਥੇ ਖਾਣ ਪੀਣ ਮਹਿੰਗਾ ਹੀ ਹੁੰਦਾ। ਪਰ ਚਲੋ ਕੁਆਲਿਟੀ ਵੀ ਵਧੀਆ ਸੀ, ਬਹੁਤ ਵਧੀਆ ਸੀ। ਆ ਨਾਲ ਨਹਿਰ ਵਗ ਰਹੀ ਹੈ ਕਾਫੀ ਭਰੀ ਹੋਈ, ਕਿਉਂਕਿ ਹੁਣ ਪਾਣੀ ਭਰਪੂਰ ਆ ਪਹਾੜਾਂ ਦੇ ਵਿੱਚ, ਝਰਨੇ ਨਦੀਆਂ ਨਾਲੇ ਭਰਪੂਰ ਵਗ ਰਹੇ ਆ। ਜਮਨਾ ਦੇ ਵਿੱਚ ਵੀ ਜਦੋਂ ਆਪਾਂ ਉਦੋਂ ਜੂਨ ਚ ਲੰਘੇ ਸੀਗੇ ਮੈਂ ਤੇ ਹਰਚਰਨ, ਉਦੋਂ ਕੋਈ ਪਾਣੀ ਪੂਣੀ ਹੈ ਨਹੀਂ ਸੀਗਾ, ਤੇ ਹੁਣ ਪਾਣੀ ਬਹੁਤ ਆ। ਸਾਹਮਣੇ ਬੱਦਲ ਬਹੁਤ ਜ਼ਬਰਦਸਤ ਲੱਗਿਆ, ਪਤਾ ਕਾਫੀ ਤਗੜਾ ਮੀਂਹ ਆਉਣ ਵਾਲਾ, ਤੇ ਕਿਸੇ ਜਗ੍ਹਾ ਆਪਾਂ ਨੂੰ ਰੁਕਣਾ ਹੀ ਪੈਣਾ ਲੱਗਦਾ। ਲੋ ਜੀ, ਬਾਰਿਸ਼ ਆ ਗਈ, ਬੱਦਲ ਘੁਲ ਗਿਆ ਹੋਇਆ ਤੇ ਬਾਰਿਸ਼ ਕਾਫੀ ਟਾਈਮ ਪਊਗੀ ਲੱਗਦਾ। ਤੇ ਹੁਣ ਆਪਾਂ ਕਿਤੇ ਰੁਕਦੇ ਆਂ, ਚਾਹ ਪੀਂਦੇ ਆਂ, ਉਨੇ ਚਿਰ 'ਚ ਥੋੜੀ ਬਹੁਤ ਹਟ ਜੂਗੀ, ਫਿਰ ਅੱਗੇ ਚੱਲਾਂਗੇ। ਬਾਰਿਸ਼ ਪਹਾੜਾਂ ਦੇ ਵਿੱਚ ਆ ਜਾਂਦੀ ਆ, ਹਟ ਜਾਂਦੀ ਆ, ਇਸ ਤਰ੍ਹਾਂ ਚੱਲਦਾ ਰਹਿੰਦਾ ਕੰਮ। ਤੇ ਹੁਣ ਆਪਾਂ ਕਿਤੇ ਰੁਕ ਕੇ ਚਾਹ ਪਾਣੀ ਪੀਂਦੇ ਆ, ਕਿਉਂਕਿ ਕੈਮਰਾ ਢਕਣਾ ਪੈਣਾ ਆਪਾਂ ਨੂੰ ਹੁਣ। ਥੋੜੀ ਥੋੜੀ ਬਾਰਿਸ਼ ਹੋਈ ਗਈ ਆ ਤੇ ਮੈਂ ਰੁਕਦਾ ਰੁਕਦਾ ਰੁਕਦਾ, ਜਿਹੜੀ ਵੀ ਚਾਹ ਵਾਲੀ ਦੁਕਾਨ ਤੇ ਮੈਂ ਰੁਕਣ ਲੱਗਦਾ ਸੀ, ਉੱਥੇ ਹੀ ਲੋਕ ਬੈਠੇ ਸੀ, ਜਗ੍ਹਾ ਹੈ ਨਹੀਂ ਸੀ ਬੈਠਣ ਨੂੰ। ਤੇ ਜਿਹੜੀਆਂ ਦੁਕਾਨਾਂ ਤੇ ਲੋਕ ਹੈ ਨਹੀਂ ਸੀ, ਉਹਨਾਂ ਕੋਲੇ ਬੈਠਣ ਨੂੰ ਆਲਰੇਡੀ ਜਗ੍ਹਾ ਹੀ ਹੈ ਨਹੀਂ ਸੀ। ਤਾਂ ਕਰਕੇ ਫਿਰ ਆਪਾਂ ਰੁਕੇ ਹੀ ਨਹੀਂ, ਤੁਰੇ ਆਏ ਆ। ਮੀਂਹ ਹਟ ਗਿਆ ਤੇ ਬਹੁਤ ਸੋਹਣਾ, ਮਾੜਾ ਮਾੜਾ ਭਿੱਜ ਗਏ ਆ। ਮੌਸਮ ਸੋਹਣਾ ਹੋ ਗਿਆ, ਬੱਦਲਵਾਈ ਹਜੇ ਵੀ ਹੈਗੀ ਆ ਤੇ ਮੌਸਮ ਹੋਰ ਸੁਹਾਵਣਾ ਹੋ ਗਿਆ ਤੇ ਸਫ਼ਰ ਕਰਨ ਦਾ ਹੋਰ ਵੀ ਆਨੰਦ ਆ ਰਿਹਾ। ਪਹਾੜਾਂ ਦੇ ਵਿੱਚ ਇਸ ਤਰ੍ਹਾਂ ਦਾ ਹੀ ਮਾਹੌਲ ਹੋਵੇ ਫੇਰ ਹੀ ਸੋਹਣੇ ਲੱਗਦੇ ਆ ਪਹਾੜ। ਖੁਸ਼ਕ ਪਹਾੜਾਂ ਦੇ ਵਿੱਚ ਸਫ਼ਰ ਕਰਨ ਦਾ ਕੋਈ ਬਾਹਲਾ ਸਵਾਦ ਨਹੀਂ। ਮਈ ਜੂਨ ਦੇ ਵਿੱਚ ਜੇਕਰ ਆਪਾਂ ਸਫ਼ਰ ਕਰਦੇ ਆ, ਉਦੋਂ ਭੋਰਾ ਵੀ ਸਵਾਦ ਨਹੀਂ ਆਉਂਦਾ, ਉਦੋਂ ਪਹਾੜਾਂ ਵਾਲੀ ਫੀਲਿੰਗ ਹੀ ਨਹੀਂ ਆਉਂਦੀ। ਅਸਲੀ ਹੁਣ ਫੀਲਿੰਗ ਆ ਰਹੀ ਆ ਪਹਾੜਾਂ ਵਾਲੀ। ਬਹੁਤ ਆਨੰਦਮਈ ਸਫ਼ਰ। ਪਿੱਛੇ ਆਪਾਂ ਰਾਜਸਥਾਨ ਦਾ ਜਿਹੜਾ ਟੂਰ ਲਾਇਆ, ਉਹ ਵੀ ਪੂਰਾ ਵਧੀਆ ਸੀ। ਉੱਥੇ ਮੌਨਸੂਨ ਟੂਰ ਸੀਗਾ ਉਹ।
ਤੇ ਇਹ ਵੀ ਆਪਣਾ ਜਿਹੜਾ Uttarakhand ਦਾ ਮੌਨਸੂਨ ਟੂਰ ਆ। ਇੱਥੋਂ ਲਗਭਗ mussoorie ਵੀ 40 ਕਿਲੋਮੀਟਰ ਆ ਤੇ ਰਾਤੂ ਕੀ ਬੇਲੀ ਵੀ। ਤੇ ਬਾਰਿਸ਼ ਕਾਫੀ ਲੈ ਪਈ ਆ, ਫੇਰ ਭਿਉਣ ਵਾਲੀ ਬਾਰਿਸ਼ ਆ। ਤੇ ਇੱਥੇ ਆਪਾਂ ਨੂੰ ਆ ਹੁਣ ਰੈਸਟੋਰੈਂਟ ਮਿਲਿਆ, ਇੱਥੇ ਚਾਹ ਪੀਂਦੇ ਆ। ਪਿੱਛੇ ਕਿਸੇ ਵੀ ਰੈਸਟੋਰੈਂਟ ਤੇ ਚਾਹ ਨਹੀਂ, ਫਾਸਟ ਫੂਡ ਵਗੈਰਾ ਦਾ ਮਿਲ ਰਿਹਾ ਸੀਗਾ। ਇੱਥੇ ਸ਼ਾਇਦ ਚਾਹ ਮਿਲ ਜੇ, ਪੀ ਰਹੇ ਆ ਲੋਕ, ਇਸ ਕਰਕੇ ਚਾਹ ਮਿਲ ਜੂਗੀ ਜਾਂ ਕੌਫੀ ਮਿਲ ਜੂਗੀ। ਪੀਂਦੇ ਆ, ਝੱਟ ਬਹਿੰਦੇ ਆ, ਮੀਂਹ ਦਾ ਵੇਟ ਕਰਦੇ ਆ ਤੇ ਉਦੋਂ ਬਾਅਦ ਫਿਰ ਚੱਲਾਂਗੇ ਅੱਗੇ। ਮੀਂਹ ਕਾਫੀ ਪੈ ਰਿਹਾ ਬਾਹਰ, ਪੂਰਾ ਤੇਜ਼ ਮੀਂਹ ਪੈ ਰਿਹਾ। ਚਾਹ ਵੀ ਪੀ ਲਈ ਮੈਂ, 5-7 ਮਿੰਟ ਹੋ ਗਏ ਰੁਕੇ ਨੂੰ, ਪਰ ਅਜੇ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। mussoorie 19 ਕਿਲੋਮੀਟਰ ਆ ਤੇ ਆਪਣਾ ਰਹਿ ਗਿਆ ਰਾਤੂ ਕੀ ਬੇਲੀ ਹੈਗਾ 37 ਕਿਲੋਮੀਟਰ। ਮੈਨੂੰ ਲੱਗਦਾ ਸ਼ਾਇਦ mussoorie ਨਾ ਸਟੇ ਕਰਨਾ ਪਵੇ, ਕਿਉਂਕਿ ਰਾਤੂ ਕੀ ਬੇਲੀ ਹੋਮ ਸਟੇ ਵਗੈਰਾ ਥੋੜ੍ਹੇ ਆ। ਰਾਤੂ ਕੀ ਬੇਲੀ ਹੋਮ ਸਟੇ ਵਗੈਰਾ ਥੋੜ੍ਹੇ ਆ ਤੇ ਉੱਥੇ ਪਹੁੰਚਦਿਆਂ ਨੂੰ ਟਾਈਮ ਵੀ ਲੱਗ ਸਕਦਾ, ਕਿਉਂਕਿ ਮੀਂਹ ਆ। ਜੇ ਮੀਂਹ ਨਾ ਹਟਿਆ, ਕੋਇਲਾ ਹੁੰਦਾ ਤਾਂ ਸ਼ਾਇਦ ਫਿਰ ਆਪਾਂ ਰੁਕ ਜਾਂਗੇ mussoorie ਜਾਂ ਆਲੇ ਦੁਆਲੇ ਕਿਤੇ, ਤੇ ਫਿਰ ਸੁਬਾਹ ਉੱਠ ਕੇ ਆਪਾਂ ਪਹੁੰਚ ਜਾਂਗੇ ਰਾਤੂ ਕੀ ਬੇਲੀ, ਕਿਉਂਕਿ ਛੋਟਾ ਜਿਹਾ ਪਿੰਡ ਹੈ, ਇੱਕ ਦਿਨ 'ਚ ਐਕਸਪਲੋਰ ਹੋ ਜਾਣਾ। ਫਿਰ ਕੱਲ੍ਹ ਵਾਲੀ ਰਾਤ ਰਾਤੂ ਕੀ ਬੇਲੀ ਲਾਵਾਂਗੇ। ਉਵੇਂ ਸੀਗਾ ਕਿ ਅੱਜ ਰਾਤੂ ਕੀ ਬੇਲੀ ਤੇ ਕੱਲ੍ਹ ਨੂੰ ਦਿਨੇ ਐਕਸਪਲੋਰ ਕਰਕੇ mussoorie ਆ ਜਾਣਾ ਸੀਗਾ ਮੈਂ, ਪਰ ਆਪਾਂ ਉਲਟਾ ਕਰ ਲੈਂਦੇ ਹਾਂ, ਪਹਿਲਾਂ mussoorie ਰੁਕ ਜਾਂਦੇ ਹਾਂ ਤੇ ਕੱਲ੍ਹ ਰਾਤੂ ਕੀ ਬੇਲੀ ਪਹੁੰਚ ਜਾਂਗੇ ਸੁਬਾਹ ਸਵਖਤੇ ਉੱਠ ਕੇ। ਲਓ ਜੀ, ਉੱਥੋਂ ਚਾਹ ਪੀਤੀ ਆ, ਚਾਹ ਤਾਂ ਸੋ ਸੋ ਹੀ ਸੀਗੀ, ਚਲੋ ਝੱਸ ਜਿਹਾ ਪੂਰਾ ਹੋ ਗਿਆ। 15 ਰੁਪਏ ਦਾ ਕੱਪ ਦਿੱਤਾ, ਬਿਲਕੁਲ ਬੇਕਾਰ ਸੀ ਚਾਹ। ਤੇ ਆਪਣਾ ਹੁਣ ਥੋੜਾ ਮੌਸਮ ਮੀਂਹ ਹਟਿਆ, ਬਰੀਕ ਬਰੀਕ ਕਣੀ ਪੈਂਦੀ ਆ ਤੇ ਆਪਾਂ ਇੱਕ ਵਾਰ ਅੱਗੇ ਵੱਲ ਨੂੰ ਨਿਕਲਦੇ ਆ। mussoorie ਦੇ ਵਿੱਚ ਦੀ ਹੋ ਕੇ ਜਾਣਾ ਆਪਾਂ, ਰਸਤਾ ਪਿੱਛੋਂ ਕੇ ਸਕਿੱਪ ਕੀਤਾ ਆਪਾਂ। ਇੱਕ ਰਸਤਾ ਬਿਲਕੁਲ ਦੇਹਰਾਦੂਨ ਤੋਂ ਸਿੱਧਾ ਵੀ ਜਾਂਦਾ ਕੋਈ ਰਾਤੂ ਕੀ ਬੇਲੀ ਨੂੰ, ਦੇਹਰਾਦੂਨ ਤੋਂ ਬਾਹਰ-ਬਾਹਰ ਵੀ, ਤੇ ਪਰ ਕਦੋਂ ਕੋਈ ਸਕਿੱਪ ਹੋ ਜਾਵੇ ਤੇ ਫਿਰ ਇਹਦੇ ਤੋਂ ਕਈ ਵਾਰੀ ਪਤਾ ਨਹੀਂ ਲੱਗਦਾ, ਥੋੜਾ ਸਕਿੱਪ ਹੋ ਜਾਵੇ ਫਿਰ ਅਗਲਾ ਰਸਤਾ ਚੱਕ ਲੈਂਦਾ ਹੈ। ਪਰ ਕਿਲੋਮੀਟਰ ਕਿਤੇ ਵੀ ਨਹੀਂ ਵਧੇ, ਹੋ ਸਕਦਾ mussoorie ਦੇ ਵਿੱਚ ਨਹੀਂ ਚੱਕਿਆ ਹੋਵੇ ਰਸਤਾ ਪਹਿਲਾਂ ਹੀ ਸ਼ੁਰੂ ਤੋਂ ਹੀ, ਕਿਲੋਮੀਟਰ ਤਾਂ ਘਟਦੇ ਗਏ ਆ ਲਗਾਤਾਰ ਹੀ। ਆਹ ਲਓ ਜੀ, ਆਏ ਮਾਹੌਲ ਬਣਦਾ ਬਰਸਾਤਾਂ ਦੇ ਟਾਈਮ। ਆਹ ਛੋਟੇ ਮੋਟੇ ਝਰਨੇ ਵੀ ਹੁਣ ਫੁੱਲ ਚੱਲਣ ਡਏ ਆ।
ਝਰਨਿਆਂ ਝੁਰਨਿਆਂ ਦਾ ਨਜ਼ਾਰਾ ਲੈਣਾ ਤੇ ਅੱਜ ਕੱਲ੍ਹ ਹੁੰਦਾ ਜਦੋਂ ਬਰਸਾਤਾਂ ਪੈ ਕੇ ਹਟਦੀਆਂ। ਜਿੰਨਾ ਚਿਰ ਇਹ ਪਹਾੜ ਬਿਲਕੁਲ ਖੁਸ਼ਕ ਨਹੀਂ ਹੁੰਦੇ, ਓਨਾ ਚਿਰ ਇਹਨਾਂ 'ਚ ਪਾਣੀ ਸਿੰਮ ਸਿੰਮ ਕੇ ਝਰਨਿਆਂ 'ਚ ਤੁਰਿਆ ਹੀ ਆਉਣਾ। ਲੋ ਜੀ ਦੋਸਤੋ, ਆਪਾਂ mussoorie mall road ਦੇ ਬਿਲਕੁਲ ਥੱਲੇ, ਇੱਥੋਂ ਉੱਪਰ ਮਾਲ ਰੋਡ ਦੀਂਹਦਾ ਰਸਤਾ ਹੈਗਾ 1 ਕਿਲੋਮੀਟਰ ਅੱਗੇ ਮਾਲ ਰੋਡ ਮੇਨ ਪੁਆਇੰਟ ਆ, ਜਿੱਥੇ ਚੌਂਕ ਜਿਹਾ ਬਣਦਾ, ਅਤੇ ਇੱਦੋਂ ਉੱਪਰ ਚੜ੍ਹ ਕੇ ਆਪਾਂ ਮਾਲ ਰੋਡ 'ਤੇ ਤੁਰਦੇ ਫਿਰਦੇ ਆਪਾਂ ਜਾ ਸਕਦੇ ਹਾਂ। ਬਾਈਕ ਵੀ ਜਾਂਦਾ ਉੱਪਰ। ਅਤੇ ਇਹ ਰੂਮ ਆਪਾਂ ਨੂੰ ਮਿਲ ਗਿਆ 800 ਰੁਪਈਏ 'ਚ। ਸੋਹਣਾ ਰੂਮ ਆ, ਕਿਉਂਕਿ ਸੀਜ਼ਨ ਬਾਹਲਾ ਨਹੀਂ ਹੈਗਾ ਹੁਣ। ਬਾਥਰੂਮ ਵਗੈਰਾ ਵੀ ਵਧੀਆ। ਇਹ ਇੱਧਰੋਂ ਬਾਹਰ ਦਾ ਵਿਊ ਵੀ ਸੋਹਣਾ, ਬਾਲਕਨੀ ਵਗੈਰਾ ਬਣੀ ਹੋਈ ਹੈ, ਸੋਹਣੀ ਗੱਲਬਾਤ ਆ, ਪਰ ਬਾਹਰ ਧੁੰਦ ਹੀ ਧੁੰਦ ਆ, ਕੁਛ ਨਹੀਂ ਦੀਂਹਦਾ ਇਸ ਟਾਈਮ। ਅਤੇ ਇੱਧਰ ਆਪਾਂ ਮੂੰਹ ਮਾਂਹ ਸਵਾਰੀਏ ਹੁਣ ਇੱਕ ਵਾਰ। ਥੋੜ੍ਹਾ ਭਿੱਜ ਗਿਆ ਮੈਂ, ਕਿਉਂਕਿ ਦੇਹਰਾਦੂਨ ਖੜ੍ਹ ਕੇ ਮੀਂਹ ਵਰਾਇਆ ਪੂਰਾ, ਪਰ ਉਹ ਤੋਂ ਬਾਅਦ ਮੈਂ ਤੁਰ ਪਿਆ, ਨਿੱਕੀ ਨਿੱਕੀ ਕਣੀ ਪੈਂਦੀ ਆਈ ਆ ਅਤੇ ਚੰਗਾ ਜਿਹਾ ਲੱਗਦਾ ਸੀ। ਮੈਂ ਰੇਨਕੋਟ ਪਾਇਆ ਨਹੀਂ ਅਤੇ ਥੋੜ੍ਹਾ ਥੋੜ੍ਹਾ ਭਿੱਜਿਆ, ਜ਼ਿਆਦਾ ਨਹੀਂ। ਆਪ ਥੋੜ੍ਹੀ ਭਿੱਜੀ ਹੈ ਟੀ ਸ਼ਰਟ, ਇਹ ਸੁੱਕ ਜਾਣੀ ਬਸ ਥੋੜ੍ਹੀ ਦੇਰ 'ਚ। ਅਤੇ ਫਿਰ ਆਪਾਂ ਸ਼ਾਮ ਨੂੰ ਚੱਲਾਂਗੇ ਮਾਲ ਰੋਡ 'ਤੇ। ਟਾਈਮ ਹੁਣ ਮੈਨੂੰ ਲੱਗਦਾ 5 ਵੱਜ ਗਏ ਆ ਅਤੇ 7 ਕੁ ਵਜੇ ਤੱਕ ਹਨੇਰਾ ਹੁੰਦਾ ਮਸਾਂ ਹੀ। ਅਤੇ ਆਪਾਂ ਹੁਣ ਅੱਧਾ ਕੁ ਘੰਟਾ ਫਰੈਸ਼ ਫਰੂਸ਼ ਹੁੰਦੇ ਹਾਂ, ਫਿਰ ਚੱਲਦੇ ਹਾਂ ਆਪਾਂ ਮਾਲ ਰੋਡ 'ਤੇ, ਅਤੇ ਮਾਲ ਰੋਡ ਦੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ ਅਗਲੀ ਵੀਡੀਓ 'ਚ। ਅਤੇ ਹੁਣ ਤੱਕ ਲਈ ਇੰਨਾ ਹੀ ਹੈ, ਕਿਉਂਕਿ ਜਾਣਾ ਤਾਂ ਸੀਗਾ ਆਪਾਂ ਰਾਤੂ ਕੀ ਬੇਲੀ, ਪਰ ਰਾਤੂ ਕੀ ਬੇਲੀ ਬਾਰਿਸ਼ ਜਿਹੀ ਹੋਈ ਜਾਂਦੀ ਹੈ ਅਤੇ ਹਜੇ ਆਪਾਂ ਨੂੰ ਲੱਗ ਜਾਣਾ ਸੀ 1 ਘੰਟਾ, ਅੱਧਾ ਪੌਣਾ ਘੰਟਾ ਜ਼ਿਆਦਾ ਹੀ ਲੱਗ ਜਾਣਾ, ਘੰਟਾ ਲੱਗ ਜਾਣਾ ਸੀ। ਫਿਰ ਉੱਥੇ ਜਾ ਕੇ ਹੋਮ ਸਟੇ ਮਿਲਦਾ ਜਾਂ ਨਹੀਂ ਮਿਲਦਾ, ਕਿਉਂਕਿ ਇੱਕ ਪਿੰਡ ਆ ਅਤੇ ਪਿੰਡ ਦੇ ਵਿੱਚ ਜ਼ਿਆਦਾ ਹੋਮ ਸਟੇ ਵਗੈਰਾ ਨਹੀਂ ਹੈਗੇ, ਤਾਂ ਕਰਕੇ ਫਿਰ ਆਪਾਂ ਇੱਥੇ ਰੁਕਣ ਦਾ ਪ੍ਰੋਗਰਾਮ ਬਣਾ ਲਿਆ। ਅਤੇ ਵੈਸੇ ਵੀ ਆਪਾਂ ਇੱਕ ਰਾਤ ਲਾਉਣੀ ਸੀ mussoorie. mussoorie ਮੈਂ ਬਹੁਤ ਵਾਰੀ ਆਇਆ, ਪਰ ਆਪਣੇ ਚੈਨਲ 'ਤੇ ਇਹਦੀ ਇੱਕ ਵੀ ਵੀਡੀਓ ਨਹੀਂ ਹੈਗੀ। ਇਹ ਚੈਨਲ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਬਹੁਤ ਵਾਰੀ ਆਇਆ mussoorie. ਅਤੇ ਇਹ ਆ ਗੱਲਬਾਤ। ਅਤੇ ਹੁਣ ਇੱਕ ਵਾਰੀ ਆਪਾਂ ਹੁੰਦੇ ਹਾਂ ਫਰੈਸ਼ ਫਰੁਸ਼, ਅਤੇ ਇਹ ਵੀਡੀਓ ਦਾ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ, ਕਿਉਂਕਿ ਰਸਤੇ ਦੀ ਵੀਡੀਓ ਸੀ, ਲੰਮੀ ਹੋ ਜਾਣੀ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ। ਧੰਨਵਾਦ ਆ ਜੀ ਸਾਰਿਆਂ ਦਾ। ਅਤੇ ਜਿਹੜੇ ਦੋਸਤ ਚੈਨਲ 'ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।